ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਹੀ ਪਿਆਰੀ ਜਿਹੀ ਲੈ ਕੇ ਆਏ ਹਾਂ, ਗਰਮੀਆਂ ਦੀ ਕਾਟਨ ਦੁਪੱਟੇ ਦੇ ਨਾਲ। ਪ੍ਰੀਮੀਅਮ ਰੇਂਜ ਆ ਇਹ, ਕਿਉਂਕਿ ਸਟੱਫ ਵੀ ਪ੍ਰੀਮੀਅਮ ਰਹੂਗਾ, ਕੱਟ ਵੀ ਪ੍ਰੋਪਰ ਮਿਲੂਗੀ, ਕਿਉਂਕਿ ਮੇਨ ਕਾਟਨ ਦੁਪੱਟਾ ਹਰ ਤਰ੍ਹਾਂ ਦਾ ਮਾਰਕੀਟ ਦੇ ਵਿੱਚ ਆਇਆ ਪਿਆ ਵਾ। ਤੇ ਕਈ ਭੈਣਾਂ ਬਸ ਇਹੀ ਚੀਜ਼ ਤੋਂ ਕਾਟਨ ਦੁਪੱਟੇ ਤੋਂ ਹੁਣ ਚੱਲਦੀਆਂ ਨੇ ਕਿ ਸਟੱਫ ਵਧੀਆ ਨਹੀਂ ਨਿਕਲਦਾ, ਕੱਟ ਨਹੀਂ ਪ੍ਰੋਪਰ ਨਿਕਲਦੀ। ਫਿਰ ਕਈ ਭੈਣਾਂ ਭਾਰੀਆਂ ਹੁੰਦੀਆਂ ਨੇ ਤਾਂ ਉਹਨਾਂ ਦੇ ਬਣਦੇ ਨਹੀਂ ਸੂਟ, ਹਨਾ। ਤੇ ਪਰ ਇਹਦੇ ਵਿੱਚ ਅਸੀਂ ਖੁਦ ਆਪਦੇ ਸੂਟ ਵੀ ਰੈਡੀ ਕੀਤੇ ਹੋਏ ਨੇ, ਜਿਨ੍ਹਾਂ ਦੀਆਂ ਮੈਂ ਨਾਲ ਪਿਕਸ ਤੁਹਾਨੂੰ ਸ਼ੇਅਰ ਕਰੂੰਗੀ, ਹਨਾ, ਸੂਟਾਂ ਦੀਆਂ। ਸੋ ਤੁਸੀਂ ਬੇਫਿਕਰ ਹੋ ਕੇ ਲੈ ਸਕਦੇ ਹੋ, ਸਟੱਫ ਕੰਨੀਓਂ, ਕੱਟ ਕੰਨੀਓਂ। ਪੂਰਾ ਵਧੀਆ ਪਿਓਰ ਕਾਟਨ ਦਾ ਸਟੱਫ ਰਹੂਗਾ, ਕੱਟ ਪੂਰੀ ਪ੍ਰੋਪਰ, ਜੇ ਢਾਈ ਢਾਈ ਆ ਤਾਂ ਢਾਈ ਢਾਈ ਪ੍ਰੋਪਰ ਕੱਟ ਤੁਹਾਡੀ ਨਿਕਲੂਗੀ। ਜਿਵੇਂ ਮਰਜ਼ੀ ਤੁਸੀਂ ਹੈਵੀ ਬਾਟਮ ਬਣਾ ਸਕਦੇ ਹੋ, ਸਟ੍ਰੇਟ ਬਾਟਮ ਬਣਾ ਸਕਦੇ ਹੋ, ਤੇ ਜਿਵੇਂ ਮਰਜ਼ੀ ਤੁਹਾਡੀਆਂ ਸ਼ਰਟਸ ਬਣਨਗੀਆਂ, ਤੇ ਆਏਂ ਨਹੀਂ ਹੋਊਗਾ ਵੀ ਬਾਅਦ ਥਾਂ ਥਾਂ ਤੇ ਜੋੜ ਪੈ ਕੇ ਬਣਨਗੇ ਜਾਂ ਫਿਰ ਕਿਸੇ ਕੰਮ ਨਹੀਂ ਆਉਣਗੇ। ਬਹੁਤ ਸੋਹਣਾ ਸਟੱਫ ਦੇ ਨਾਲ ਅੱਜ ਦੇ ਸੂਟ ਲੈ ਕੇ ਆਏ ਆ। ਸੋ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਬਾਕੀ ਬਹੁਤ ਜਣੇ ਦਾ ਮੈਸੇਜ ਆਉਂਦਾ ਕਿ ਤੁਸੀਂ ਵੀਡੀਓ 'ਚ ਐਡਰੈਸ ਨਹੀਂ ਦੱਸਦੇ। ਮੇਰੀ ਕੋਸ਼ਿਸ਼ ਤਾਂ ਹਮੇਸ਼ਾ ਹੀ ਹੁੰਦੀ ਹੈ ਮੈਂ ਤੁਹਾਨੂੰ ਐਡਰੈਸ ਦੱਸਦਾ। ਜਿਹੜੀਆਂ ਲਗਾਤਾਰ ਮੈਨੂੰ ਭੈਣਾਂ ਫੋਲੋ ਕਰ ਰਹੀਆਂ ਨੇ, ਉਹਨਾਂ ਨੂੰ ਪਤਾ ਵੀ ਆ ਕਿ ਮੇਰਾ ਜਿਹੜਾ ਇਹ ਆ ਭੈਣੀ ਪਿੰਡ ਆ ਜੀ, ਲੁਧਿਆਣਾ ਪੱਖੋਵਾਲ ਰੋਡ ਤੇ ਆ। ਲੁਧਿਆਣੇ ਤੋਂ ਜਦੋਂ ਆਪਾਂ ਪੱਖੋਵਾਲ ਸਾਈਡ ਆਉਂਦੇ ਆ, ਰਾਏਕੋਟ ਤੋਂ ਪੱਖੋਵਾਲ ਨੂੰ ਆਉਂਦੇ ਆ, ਮੰਡੀ ਅਹਿਮਦਗੜ੍ਹ ਤੋਂ ਪੱਖੋਵਾਲ ਨੂੰ ਆਉਂਦੇ ਆ, ਪੱਖੋਵਾਲ ਆ ਕੇ ਇੱਕ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਜੀ ਭੈਣੀ ਅਰੋੜਾ, ਉੱਥੋਂ ਅਸੀਂ ਬਿਲੋਂਗ ਕਰਦੇ ਆ। ਜਦੋਂ ਵੀ ਤੁਸੀਂ ਸ਼ਾਪ ਤੇ ਵਿਜ਼ਿਟ ਕਰਨਾ, ਐਨੀ ਟਾਈਮ ਕਰ ਸਕਦੇ ਹੋ। ਬਸ ਇਹ ਆ ਕਿ ਦਸ ਤੋਂ ਪੰਜ ਆਪਣਾ ਸ਼ਾਪ ਦਾ ਟਾਈਮਿੰਗ ਆ, ਤੇ ਜਦੋਂ ਵੀ ਆਉਣਾ ਇੱਕ ਕਾਲ ਕਰਕੇ ਜ਼ਰੂਰ ਆਇਓ, ਬਿਨਾਂ ਕਾਲ ਤੋਂ ਨਾ ਆਇਆ ਕਰੋ। ਬਹੁਤ ਵਾਰ ਮੈਂ ਕਹਿੰਦੀ ਆ, ਹਰ ਵੀਡੀਓ 'ਚ ਇਹ ਚੀਜ਼ ਕਹਿੰਦੀ ਆ ਕਿ ਕਾਲ ਕਰ ਕਾਲ ਕਰੇ ਬਿਨਾਂ ਨਾ ਆਓ, ਕਿਉਂਕਿ ਫਿਰ ਆਉਂਦੇ ਹੋ, ਕਈ ਵਾਰੀ ਕੋਈ ਅਰਜੈਂਟ ਸਾਨੂੰ ਕੰਮ ਹੋ ਜਾਵੇ, ਅਸੀਂ ਕਿਤੇ ਚਲੇ ਜਾਈਏ। ਬਹੁਤ ਵਾਰ ਆਏਂ ਹੋਇਆ ਕਿ ਫਿਰ ਭੈਣਾਂ ਨੂੰ ਮੁੜਨਾ ਪੈਂਦਾ ਹਨਾ, ਜਾਂ ਖੜ ਕੇ ਵੇਟ ਕਰਨੀ ਪੈਂਦੀ ਆ, ਗਰਮੀ ਪਹਿਲਾਂ ਹੀ ਬਹੁਤ ਜ਼ਿਆਦਾ ਵਾ। ਸੋ ਤਾਂ ਕਰਕੇ ਭੈਣ ਬਣ ਕੇ ਕਾਲ ਕਰਕੇ ਜ਼ਰੂਰ ਆਇਆ ਕਰੋ। ਬਾਕੀ ਤੁਹਾਡੀ ਆਪਣੀ ਸ਼ਾਪ ਆ, ਜਦੋਂ ਵੀ ਤੁਸੀਂ ਆਉਣਾ ਇੱਕ ਕਾਲ ਚਾਹੇ ਇੱਕ ਦਿਨ ਪਹਿਲਾਂ ਦੱਸ ਦਿਆ ਕਰੋ ਕਿ ਅਸੀਂ ਕੱਲ ਨੂੰ ਆਉਣਾ, ਫਿਰ ਉਸ ਟਾਈਮ ਉਸ ਹਿਸਾਬ ਦੇ ਨਾਲ ਅਸੀਂ ਆਪਦੇ ਕੰਮ ਨੂੰ ਮੈਨੇਜ ਕਰ ਲਿਆ ਕਰਾਂਗੇ। ਠੀਕ ਹੈ ਜੀ। ਆ ਲਓ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰੇ ਨੇ, ਬਹੁਤ ਸੋਹਣੇ ਨੇ। ਇਹਨਾਂ ਦੇ ਨਾਲ ਦੇ ਸੇਮ ਅਸੀਂ ਸਟਿਚਿੰਗ ਕੀਤੇ ਆ। ਮੇਰੇ ਸੂਟ ਨੂੰ ਚਾਰ ਪੰਜ ਧੋ ਪੈ ਚੁੱਕੇ ਆ, ਮਤਲਬ ਕਿ ਜਿਹੜਾ ਸੂਟ ਮੈਂ ਸਟਿਚ ਕੀਤਾ, ਠੀਕ ਹੈ ਜੀ, ਉਹਨੂੰ ਚਾਰ ਪੰਜ ਧੋ ਪੈ ਚੁੱਕੇ ਆ। ਚਾਰ ਪੰਜ ਧੋਆਂ ਤੋਂ ਬਾਅਦ ਜਿਹੜਾ ਮੈਂ ਕੱਲ ਪਰਸੋਂ ਪਾਇਆ, ਉਹਦੀ ਪਿਕ ਆ ਜਿਹੜੀ ਮੈਂ ਨਾਲ ਤੁਹਾਨੂੰ ਇਹਦੇ ਸ਼ੇਅਰ ਕਰੂੰਗੀ। ਕੋਈ ਸਟੱਫ ਦੀ ਕਿਸੇ ਤਰ੍ਹਾਂ ਇੱਕ ਵਾਰ ਜਿਹੜੀ ਕਾਟਨ ਹੁੰਦੀ ਆ ਆਪਣੀ, ਜਦੋਂ ਵੀ ਤੁਸੀਂ ਸੂਟ ਨੂੰ ਬਣਾਉਣਾ ਤਾਂ ਪਹਿਲਾਂ ਇੱਕ ਵਾਰ ਵਾਸ਼ ਕਰਕੇ ਜ਼ਰੂਰ ਬਣਾਇਆ ਕਰੋ। ਬਾਕੀ ਸ਼ਰਟਾਂ ਦੀ ਲੈਂਥ ਵਗੈਰਾ ਪ੍ਰੋਪਰ ਰਹੂਗੀ, ਲੈਂਥ ਵਗੈਰਾ ਪ੍ਰੋਪਰ ਰਹੂਗੀ।
ਲੰਬਾਈ ਮੈਂ ਸ਼ਰਟ ਦੀ ਦੱਸ ਵੀ ਦਿੰਨੀ ਆ, ਚਾਹੇ ਜਿੰਨੇ ਮਰਜ਼ੀ ਤੁਸੀਂ ਕਹਿ, ਕਈ ਭੈਣਾਂ ਕਹਿ ਦਿੰਦੀਆਂ ਸਾਡੀ ਪੰਤਾਲੀ ਛਿਆਲੀ ਜੀ ਲੰਬਾਈ ਰੈਡੀ ਹੁੰਦੀ ਆ। ਪੰਤਾਲੀ ਛਿਆਲੀ ਵੀ ਲੰਬਾਈ ਇਹ ਸੂਟ ਦੀ ਰੈਡੀ ਹੋਊਗੀ ਤੁਹਾਡੇ ਦੀ।
From Snapchat, Hemat C H X H X L, a flag of the United States emoji. Sent you a snap.
ਹਲੋ ਜੀ, ਅਠਤਾਲੀ ਤੱਕ ਜਾਂਦੀ ਹੈ ਇਹਦੀ ਆਰਾਮ ਦੇ ਨਾਲ ਲੰਬਾਈ, ਅਠਤਾਲੀ ਤੱਕ ਆ, ਜਾਣੀ ਕਿ ਛਿਆਲੀ ਸੰਤਾਲੀ ਸੰਤਾਲੀ ਤੱਕ, ਕਿਉਂਕਿ ਇੱਥੇ ਇਹਦੀ ਪੱਟੀ ਸੰਤਾਲੀ ਤੇ ਜਾ ਕੇ ਅਠਤਾਲੀ ਤੇ ਖਤਮ ਹੁੰਦੀ ਆ। ਪੱਟੀ ਤੱਕ ਇਹਨੇ ਆਰਾਮ ਨਾਲ, ਜਾਣੀ ਕਿ ਛਿਆਲੀ, ਸੰਤਾਲੀ, ਅਠਤਾਲੀ, ਜਿੱਥੇ ਤੱਕ ਮਰਜ਼ੀ ਤੁਸੀਂ ਲੰਬਾਈ ਨੂੰ ਰੱਖ ਸਕਦੇ ਹੋ। ਠੀਕ ਹੈ ਜੀ। ਉੱਪਰੋਂ ਜਿਹੜੀ ਆਹ ਵਾਲੀ ਪੱਟੀ ਹੈ, ਇਹ ਗਲੇ ਦੀ ਪੱਟੀ ਆ। ਜਦੋਂ ਅਸੀਂ ਹੁਣ ਸਟਿਚਿੰਗ ਕਰਾਇਆ, ਗਲਾ ਇੱਥੇ ਰੈਡੀ ਹੁੰਦਾ, ਬਟ ਇਹ ਦੇੜ ਜਾਂਦੀ ਹੈ, ਇੱਕੋ ਹੀ ਸਿਉਣ ਲੱਗੀ ਹੋਈ ਆ। ਇਹਨੂੰ ਤੁਸੀਂ ਆਰਾਮ ਦੇ ਨਾਲ ਨੀਚੇ ਐਡਜਸਟ ਕਰਵਾ ਸਕਦੇ ਹੋ, ਕੋਈ ਇਹ ਨਹੀਂ ਹੈਗਾ ਵੀ ਤੁਹਾਡੀ ਕੱਟੀ ਜਾਊਗੀ। ਇਹ ਤੁਹਾਡੇ ਟੇਲਰ ਨੇ ਕਰਨੀ ਆ ਜੀ। ਜਿਨ੍ਹਾਂ ਦੇ ਸਾਡੇ ਕੋਲੋਂ ਸਟਿਚਿੰਗ ਹੋਣੀ ਆ, ਅਸੀਂ ਖੁਦ ਮੈਨੇਜ ਕਰ ਦੇਣੇ ਆ। ਬਾਕੀ ਮੇਰੇ ਜਿਹੜਾ ਸਟਿਚ ਹੋਇਆ ਤੁਸੀਂ ਦੇਖ ਹੀ ਲਿਓ। ਠੀਕ ਹੈ ਜੀ। ਇਹ ਗਲੇ ਨੂੰ ਐਡਜਸਟ ਹੋ ਜਾਣਾ ਨੀਚੇ। ਜਦੋਂ ਤੁਹਾਡਾ ਇੱਥੇ ਗਲਾ ਰੈਡੀ ਹੋਊਗਾ ਤਾਂ ਇਹਨੂੰ ਪੱਟੀ ਨੂੰ ਲਹਾ ਕੇ ਥੋੜਾ ਨੀਚੇ ਕਰ ਲਓ, ਬਹੁਤ ਸੋਹਣਾ ਸੁਪਰ ਸੂਟ ਰੈਡੀ ਹੋਊਗਾ। ਬਹੁਤ ਪਿਆਰਾ ਕਲਰ ਆ, ਕਲਰ ਵੀ ਬਹੁਤ ਪਿਆਰਾ, ਡਿਜ਼ਾਈਨ ਇਹਦੇ ਬਹੁਤ ਸੋਹਣੇ ਸੋਹਣੇ ਆਇਆ। ਸਾਰੇ ਡਿਜ਼ਾਈਨ ਤੁਹਾਨੂੰ ਸ਼ੋਅ ਕਰੂੰਗੀ ਅੱਜ ਦੀ ਵੀਡੀਓ ਦੇ ਵਿੱਚ। ਆ ਲਓ ਜੀ, ਨਾਲ ਇਹਦੇ ਇਸ ਤਰ੍ਹਾਂ ਆਊਗੀ ਬਾਟਮ, ਲਾਈਨਿੰਗ ਵਾਲੀ ਰਹੂਗੀ ਕੰਟਰਾਸਟ ਬਾਟਮ, ਤੇ ਨਾਲ ਜਿਹੜਾ ਇਹਦਾ ਦੁਪੱਟਾ, ਦੁਪੱਟੇ ਵੀ ਪੂਰੇ ਪਿਓਰ ਕਾਟਨ ਮਲ ਦੇ ਦੁਪੱਟੇ ਆ, ਕੋਈ ਮਾਵਾ ਨਹੀਂ ਦੁਪੱਟਿਆਂ ਦੇ ਵਿੱਚ, ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ, ਲੰਬਾਈ ਚੌੜਾਈ ਪ੍ਰੋਪਰ ਆ ਦੁਪੱਟਿਆਂ ਦੀ। ਦੇਖੋ ਜੀ ਦੁਪੱਟੇ ਬਹੁਤ ਪਿਆਰੇ, ਬਹੁਤ ਹੀ ਸੋਹਣੇ ਦੁਪੱਟੇ ਨੇ, ਤੇ ਨਾਲ ਸਾਰੇ ਸਾਈਡਾਂ ਤੇ ਲਟਕਣ ਵਾਲੀ ਇਸ ਤਰ੍ਹਾਂ ਲੈਸ ਲੱਗੀ ਹੋਈ ਆ, ਬਹੁਤ ਸੋਹਣੀ। ਪ੍ਰੀਮੀਅਮ ਰੇਂਜ ਦੇ ਸੂਟ ਨੇ, ਇੱਕ ਹਜ਼ਾਰ ਪੰਜਾਹ ਦੇ ਵਿੱਚ ਇਹ ਵਾਲੇ ਸੂਟ ਅਸੀਂ ਲਾਏ ਨੇ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਸੂਟ ਰਹੂਗਾ। ਕਲਰ ਇਹਦੇ ਵਿੱਚ ਹੈਗਾ ਜੀ ਬਲੈਕ ਕਲਰ। ਨੈਕਸਟ ਕਲਰ ਇਹਦੇ ਵਿੱਚ ਮਿਲੂਗਾ ਤੁਹਾਨੂੰ ਬਲੈਕ ਕਲਰ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਇਹਦੇ ਨਾਲ ਮਹਿਰੂਨ ਕਲਰ ਦੀ ਲਾਈਨਿੰਗ ਵਾਲੀ ਆਊਗੀ ਸ਼ਰਟ, ਸੌਰੀ ਬਾਟਮ, ਇਸ ਤਰ੍ਹਾਂ ਲਾਈਨਿੰਗ ਵਾਲੀ ਰਹੂਗੀ ਬਾਟਮਸ। ਨਾਲ ਇਹਦੇ ਸੇਮ ਰਹੂਗਾ ਦੁਪੱਟਾ, ਸੇਮ ਦੁਪੱਟਾ ਰਹੂਗਾ। ਬਹੁਤ ਪਿਆਰੇ, ਬਹੁਤ ਹੀ ਸੋਹਣੇ ਦੁਪੱਟੇ ਨੇ ਇਹਨਾਂ ਦੇ ਨਾਲ ਜਿਹੜੇ ਲੱਗੇ ਹੋਏ ਨੇ। ਨੰਬਰ ਰਹੂਗਾ ਜੀ ਦੋ, ਦੋ ਨੰਬਰ ਸੂਟ ਰਹੂਗਾ। ਤੀਸਰਾ ਡਿਜ਼ਾਈਨ ਇਹਦਾ ਇਹ ਵਾਲਾ ਮਿਲੂਗਾ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਵਾ, ਪਾਨ ਪੱਤਾ ਜਿਹਾ ਬਣਿਆ ਹੋਇਆ ਇਹਦੇ ਉੱਪਰ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਡਿਜ਼ਾਈਨਿੰਗ ਚੈੱਕ ਕਰ ਲਓ। ਇਹਦੀ ਵੀ ਬਾਟਮ ਇਸੇ ਤਰ੍ਹਾਂ ਲਾਈਨਿੰਗ ਵਾਲੀ ਰਹੂਗੀ। ਆਹ ਵਾਲੀ ਦੀ ਲਾਈਨਿੰਗ ਵਾਲੀ ਬਾਟਮ ਰਹੂਗੀ, ਇਸ ਤਰ੍ਹਾਂ ਹੀ ਸੇਮ ਸਟਫ ਰਹੂਗਾ ਬਾਟਮ ਦਾ। ਤਿੰਨੇ ਹੀ ਪੀਸ ਬਹੁਤ ਪਿਆਰੇ ਨੇ। ਜਿੰਨਾ ਭੈਣਾਂ ਨੇ ਇਦਾਂ ਬਲੈਕ ਦੇ ਨਾਲ ਮਹਿਰੂਨ ਦਾ ਕੰਬੀਨੇਸ਼ਨ ਲੈਣਾ ਤਾਂ ਤਿੰਨੇ ਹੀ ਪੀਸ ਬਹੁਤ ਪਿਆਰੇ ਨੇ, ਜਿਹੜਾ ਮਰਜ਼ੀ ਪੀਸ ਲੈ ਲਿਓ। ਠੀਕ ਹੈ ਜੀ। ਇਹਦਾ ਨੰਬਰ ਰਹੂਗਾ ਜੀ ਤਿੰਨ।
ਆ ਲਓ ਜੀ, ਨੈਕਸਟ ਵਾਲਾ ਸੂਟ ਦੇਖ ਲਓ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਵਾ। ਨਾਲ ਇਹਦੇ ਸੇਮ ਆਊਗੀ ਲਾਈਨਿੰਗ ਵਾਲੀ ਬਾਟਮ ਤੇ ਨਾਲ ਇਹਦਾ ਵੀ ਦੁਪੱਟਾ। ਬਹੁਤ ਸਾਰੇ ਪੀਸਾਂ ਦੇ ਦੁਪੱਟੇ ਸੇਮ ਹੋਣਗੇ, ਸਟੱਫ ਸੇਮ ਹੋਣਗੇ, ਲੰਬਾਈ ਸੇਮ ਹੋਊਗੀ, ਕਿਉਂਕਿ ਸਾਰੇ ਇੱਕੋ ਹੀ ਬ੍ਰਾਂਡ ਦੇ ਸੂਟ ਨੇ। ਆ ਲਓ ਜੀ, ਦੁਪੱਟਾ ਚੈੱਕ ਕਰ ਲਓ, ਇਹਦਾ ਵੀ ਦੁਪੱਟਾ ਬਹੁਤ ਸੋਹਣਾ। ਬਾਕੀ ਖੁੱਲੇ ਡੁੱਲੇ ਦੁਪੱਟੇ ਨੇ, ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ ਹੈਗੀ ਵੀ ਦੁਪੱਟਿਆਂ ਦੀ ਲੈਂਥ ਵਗੈਰਾ ਕੁਝ ਵੀ। ਬਹੁਤ ਸੋਹਣੇ ਦੁਪੱਟੇ ਲੱਗੇ ਹੋਏ ਨੇ। ਇਹਦਾ ਨੰਬਰ ਰਹੂਗਾ ਜੀ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਨੇ। ਆ ਲਓ ਜੀ, ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੀ ਗ੍ਰੀਨ ਮੂੰਗੀਆ ਸ਼ੇਡ। ਇਹ ਆਪਾਂ ਬਲੂ ਕਲਰ ਖੋਲਿਆ, ਮੂੰਗੀਆ ਸ਼ੇਡ ਮਿਲੂਗਾ। ਨੰਬਰ ਰਹੂਗਾ ਜੀ ਪੰਜ। ਨੈਕਸਟ ਤੁਹਾਨੂੰ ਮਿਲੂਗਾ ਇਹਦੇ ਵਿੱਚ ਮਹਿਰੂਨ ਸ਼ੇਡ, ਨੰਬਰ ਰਹੂਗਾ ਜੀ ਛੇ, ਛੇ ਨੰਬਰ ਸੂਟ ਰਹੂਗਾ। ਪ੍ਰਾਈਸ ਰਹੂਗਾ ਸਿਰਫ ਇੱਕ ਹਜ਼ਾਰ ਪੰਜਾਹ। ਲਓ ਜੀ, ਨੈਕਸਟ ਵਾਲਾ ਡਿਜ਼ਾਈਨ ਦੇਖ ਲਓ, ਇਹ ਵੀ ਬਹੁਤ ਪਿਆਰਾ, ਮਿੱਠੇ ਪਿਆਰੇ ਜਿਹੇ ਇਹ ਕਲਰ ਨੇ, ਬਹੁਤ ਸੋਹਣੇ। ਜੇ ਤੁਸੀਂ ਕੋਈ ਹੁੰਦਾ ਨਾ ਵੀ ਕਈ ਵਾਰੀ ਆਹ ਆਪਾਂ ਲਹਾਉਣੀ ਆ ਤਾਂ ਤੁਸੀਂ ਲਹਾ ਵੀ ਸਕਦੇ ਹੋ। ਕਈ ਵਾਰੀ ਆਪਣੇ ਜਿਵੇਂ ਆ ਓਲਡ ਏਜ ਦੇ ਵਿੱਚ ਆਪਾਂ ਚਲੇ ਜਾਂਦੇ ਆ ਹਨਾ, ਮੰਮੀ ਜਾਂ ਦਾਦੀ ਦੀ ਉਮਰ ਦੇ ਵਿੱਚ ਉਹਨਾਂ ਨੂੰ ਇਹ ਚੀਜ਼ਾਂ ਪਸੰਦ ਨਹੀਂ ਆਉਂਦੀਆਂ, ਤਾਂ ਤੁਸੀਂ ਇਹ ਪੱਟੀਆਂ ਲਹਾ ਦਿਓ, ਇਦਾਂ ਦਾ ਕੋਈ ਚੱਕਰ ਨਹੀਂ। ਤੁਹਾਨੂੰ ਮੈਂ ਦੱਸ ਰਹੀ ਹਾਂ ਵੀ ਇਹ ਸਾਰੇ ਕਿਤੇ ਐਡਜਸਟ ਹੋ ਜਾਂਦੀਆਂ ਨੇ। ਨਾਲ ਇਹਦੇ ਸੇਮ ਆਊਗੀ ਇਦਾਂ ਬਾਟਮ। ਮੇਨ ਇਹਨਾਂ ਦੀ ਗ੍ਰੇਸ ਇਹਨਾਂ ਦੇ ਦੁਪੱਟਿਆਂ ਨਾਲ ਆ, ਕਿਉਂਕਿ ਦੁਪੱਟੇ ਬਹੁਤ ਸੋਹਣੇ ਲੱਗੇ ਹੋਏ ਆ, ਡਿਫਰੈਂਟ ਕੰਟਰਾਸਟ ਨਾਲ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਲੱਗਿਆ ਹੋਇਆ।
ਤੂੰ ਤੇਰਾ ਫੋਨ ਓਏ ਚਾਰਜਰ ਆ ਮੇਰਾ।
ਆ ਲਓ,
From Snapchat, Hemat C H X H X L, a flag of the United States emoji.
ਕਿਹਦਾ? ਤੇਰਾ ਤੇਰਾ ਮੈਂ ਤਾਂ ਆਪਦਾ ਪਹਿਲਾਂ ਲਾ। ਚਾਰਜਰ ਕਿਹਦਾ? ਇਹ ਕੀ ਆ?
Sent you a snap.
Number ਰਹੂਗਾ ਜੀ ਸੱਤ, ਸੱਤ ਨੰਬਰ ਸੂਟ ਰਹੂਗਾ।
ਆਹੀ ਉਹ ਭਾਈ
ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ, ਇੱਕ ਗ੍ਰੇ ਕਲਰ ਮਿਲੂਗਾ,
ਹੈਗਾ ਪੰਦਰਾਂ ਸੌ ਦਾ ਸੀ। ਉਹ ਘੱਟ ਦਾ।
ਨੰਬਰ ਰਹੂਗਾ ਜੀ ਅੱਠ। ਇੱਕ ਮਸਟਰਡ ਸ਼ੇਡ ਮਿਲੂਗਾ ਇਹਦੇ ਵਿੱਚ ਤੁਹਾਨੂੰ,
ਕਿਆ ਉਹ ਸਾਰਾ ਉਹਨਾਂ ਨੂੰ ਉਹ ਤਾਂ ਆਪਦਾ ਚੱਕ ਲਓ, ਆਪੇ ਨਿਕਲ।
ਨੰਬਰ ਰਹੂਗਾ ਜੀ ਨੌ, ਨੌ ਨੰਬਰ ਸੂਟ ਰਹੂਗਾ।
ਉਹ ਖਾਸਾ ਰਿਹਾ ਕਰਦਾ। ਮੈਂ ਚੱਕ ਲਓ। ਮੈਂ ਕਿਹਾ ਆ ਗਿਆ।
ਆ ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਨਾਲ ਇਹਦੇ ਸੇਮ ਆਊਗੇ ਇਸ ਤਰ੍ਹਾਂ ਲਾਈਨਿੰਗ ਵਾਲੀ ਬਾਟਮ ਤੇ ਨਾਲ ਇਹਦੇ ਸੇਮ ਆਊਗਾ ਜੀ ਦੁਪੱਟਾ।
ਇਸ ਤਰ੍ਹਾਂ ਰਹੂਗਾ ਦੁਪੱਟਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਨਾਲ ਦੁਪੱਟਾ ਲੱਗਿਆ ਹੋਇਆ। ਨੰਬਰ ਰਹੂਗਾ ਜੀ ਦਸ, ਦਸ ਨੰਬਰ ਸੂਟ ਰਹੂਗਾ। ਇਹਦੇ ਵੀ ਤਿੰਨ ਕਲਰ ਮਿਲਣਗੇ ਤੁਹਾਨੂੰ, ਤਿੰਨੇ ਹੀ ਕਲਰ ਇਹਦੇ ਵੀ ਬਹੁਤ ਪਿਆਰੇ ਨੇ। ਇਹਦਾ ਨੰਬਰ ਹੋਊਗਾ ਗਿਆਰਾਂ, ਇਹ ਗ੍ਰੀਨ ਕਲਰ ਦੇ ਉੱਪਰ ਆ ਗਿਆ। ਇੱਕ ਇਹਦੇ ਵਿੱਚ ਤੁਹਾਨੂੰ ਡਾਰਕ ਗ੍ਰੇ ਕਲਰ ਮਿਲ ਜੂਗਾ ਜੀ। ਨੰਬਰ ਹੋਊਗਾ ਬਾਰਾਂ। ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ। ਤੇ ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।